Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਸੂਹੀ ਛੰਤ ਮਹੱਲਾ ਪੰਜਵਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗਣੀ ਵਿੱਚ ਪੰਜਵੇਂ ਪਾਤਸ਼ਾਹ ਦੂਸਰੇ ਘਰ ਸੁਰਤਾਲ ਵਿੱਚ ਗੋਬਿੰਦ ਦੇ ਗੁਣਾਂ ਦਾ ਮਹੱਤਵ ਦੱਸਦੇ ਹੋਏ ਸੰਤ ਜੋ ਕਿ ਜਸ ਰੂਪ ਬਾਣੀ ਉਚਾਰਨ ਕਰ ਰਹੇ ਹਨ। ਸਤਿਗੁਰੂ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ। ਗੋਬਿੰਦ ਗੁਣ ਗਾਵਣ ਲਾਗੇ, ਹਰ ਰੰਗ ਅਨੰਦਿਨ ਜਾਗੇ। ਹੇ ਭਾਈ, ਜਦੋਂ ਅਸੀਂ ਗੋਬਿੰਦ ਪਰਮੇਸ਼ਰ ਦੇ ਗੁਣ ਗਾਉਣ ਲੱਗ ਪਏ, ਤਦੋਂ ਦੇ ਹਰੀ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਅਨਦਿਨ ਰਾਤ ਦਿਨ ਹੀ ਗਿਆਨ ਜਾਗਰਤ ਵਿੱਚ ਜਾਗ ਪਏ ਹਾਂ। ਹਰ ਰੰਗ ਜਾਗੇ ਪਾਪ ਭਾਗੇ, ਮਿਲੇ ਸੰਤ ਪਿਆਰਿਆ। ਹਾਂ, ਜਦੋਂ ਹਰੀ ਦੇ ਪ੍ਰੇਮ ਰੰਗ ਵਿੱਚ ਜਾਗ ਪਏ ਤਦੋਂ ਸਾਰੇ ਪਾਪ ਗੁਨਾਹ ਭੱਜ ਗਏ ਅਤੇ ਵਾਹਿਗੁਰੂ ਦੇ ਪਿਆਰੇ ਸੰਤ ਮਹਾਤਮਾ ਆ ਕਰਕੇ ਪ੍ਰਾਪਤ ਹੋਏ। ਵਾਹ, ਅਸੀਂ ਵਾਹਿਗੁਰੂ ਦੇ ਪਿਆਰਿਆਂ ਸੰਤ ਜਨਾਂ ਨਾਲ ਜਾ ਮਿਲੇ। ਵਾਹ, ਪਿਆਰੇ ਸੰਤ ਜਨਾਂ ਦੀ ਸੰਗਤ ਕਰਕੇ ਸ਼ੁਭ ਗੁਣ ਆ ਕੇ ਪ੍ਰਾਪਤ ਹੋਏ ਹਨ। ਗੁਰ ਚਰਨ ਲਾਗੇ ਭਰਮ ਭਾਗੇ, ਕਾਜ ਸਗਲ ਸਵਾਰਿਆ। ਜਦੋਂ ਗੁਰੂ ਸਾਹਿਬ ਜੀ ਦੇ ਚਰਨ ਕਮਲਾਂ ਵਿੱਚ ਜਾ ਕੇ ਲੱਗੇ ਤਦੋਂ ਸਾਰੇ ਭਰਮ ਹੀ ਭੱਜ ਗਏ, ਨਿਵਰਤ ਹੋ ਗਏ ਅਤੇ ਗੁਰੂ ਜੀ ਨੇ ਲੋਕ ਪਰਲੋਕ ਦੇ ਸਾਰੇ ਕਾਰਜਾਂ ਨੂੰ ਸਵਾਰ ਦਿੱਤਾ, ਭਾਵ ਦਰੁਸਤ ਕਰ ਦਿੱਤਾ। ਸੁਣ ਸਰਵਣ ਬਾਣੀ ਸਹਿਜ ਜਾਣੀ, ਹਰ ਨਾਮ ਜਪ ਵਡ ਭਾਗੈ। ਸਰਵਣ ਕੰਨਾਂ ਦੁਆਰਾ ਨਾਮ ਬਾਣੀ ਨੂੰ ਸੁਣ ਕੇ ਸਹਿਜ ਸੁਭਾਵਿਕ ਹੀ ਵਾਹਿਗੁਰੂ ਦੀ ਪ੍ਰਾਪਤੀ ਜਾਣੀ ਹੈ ਅਤੇ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਵੱਡਿਆਂ ਭਾਗਾਂ ਵਾਲੇ ਹੋ ਗਏ ਹਾਂ। ਬਿਨਵੰਤ ਨਾਨਕ ਸਰਣ ਸੁਆਮੀ, ਜੀਉ ਪਿੰਡ ਪ੍ਰਭ ਆਗੈ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰ ਰਹੇ ਆ ਕਿ ਅਸੀਂ ਸੁਆਮੀ ਮਾਲਕ ਵਾਹਿਗੁਰੂ ਦੀ ਸਰਣ ਓਟ ਵਿੱਚ ਪਏ ਹਾਂ ਅਤੇ ਜੀਉ ਹਿਰਦਾ ਤੇ ਪਿੰਡ ਸਰੀਰ ਆਦਿ ਸਭ ਕੁਝ ਉਸ ਪ੍ਰਭੂ ਵਾਹਿਗੁਰੂ ਦੇ ਅੱਗੇ ਅਰਪਣ ਕੀਤਾ ਹੋਇਆ ਹੈ। ਅਨਹਤ ਸ਼ਬਦ ਸੁਹਾਵਾ, ਸਚ ਮੰਗਲ ਹਰ ਜਸ ਗਾਵਾ। ਜੋ ਅਨਹਤ ਨਾਦ ਤੋਂ ਰਹਿਤ ਸਤਿਗੁਰਾਂ ਦਾ ਸੁਹਾਵਾ ਸ਼ੋਭਨੀਕ ਸ਼ਬਦ ਉਪਦੇਸ਼ ਹੈ, ਉਸ ਦੁਆਰਾ ਮੰਗਲ ਸਰੂਪ ਵਾ ਮੰਗਲਦਾਇਕ ਹਰ ਪਰਮੇਸ਼ਰ ਦਾ ਸੱਚਾ ਜਸ ਗਾਉਣਾ ਕੀਤਾ ਹੈ।
ਗੁਣ ਗਾਏ ਹਰ ਹਰ ਦੂਖ ਨਾਸੇ, ਰਹਸ ਉਪਜੈ ਮਨ ਘਣਾ। ਹਰੇ ਪਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਗੁਣ ਗਾਉਣ ਕਰਕੇ ਜੰਮਣ ਮਰਨ ਆਦਿ ਦੇ ਦੁੱਖ ਨਾਸ਼ ਹੋ ਜਾਂਦੇ ਹਨ ਅਤੇ ਹਿਰਦੇ ਵਿੱਚ ਘਣਾ ਬਹੁਤ ਸਾਰਾ ਰਹੱਸ ਆਨੰਦ ਪ੍ਰਗਟ ਹੁੰਦਾ ਹੈ। ਮਨ ਤਨ ਨਿਰਮਲ ਦੇਖ ਦਰਸ਼ਨ ਨਾਮ ਪ੍ਰਭ ਕਾ ਮੁਖ ਭਣਾ। ਪ੍ਰਭੂ ਗੁਰੂ ਜੀ ਦਾ ਦਰਸ਼ਨ ਦੀਦਾਰ ਵੇਖ ਕਰਕੇ ਮਨ, ਹਿਰਦਾ ਤੇ ਤਨ ਕਹੀਏ ਸਰੀਰ ਵੀ ਨਿਰਮਲ ਪਵਿੱਤਰ ਹੋ ਗਏ। ਇਸ ਲਈ ਅਸੀਂ ਸਦਾ ਪਰਮੇਸ਼ਰ ਦਾ ਨਾਮ ਆਪਣੇ ਮੁਖੋਂ ਭਾਵ ਭਣਾ ਉਚਾਰਦੇ ਰਹਿੰਦੇ ਹਾਂ। ਹੋਏ ਰੇਣ ਸਾਧੂ ਪ੍ਰਭ ਅਰਾਧੂ ਆਪਣੇ ਪ੍ਰਭ ਭਾਵਾ। ਸਾਧੂ ਮਹਾਤਮਾ ਜਨਾਂ ਦੇ ਚਰਨਾਂ ਦੀ ਰੇਣ ਧੂੜ ਹੋ ਕੇ ਪਰਮੇਸ਼ਰ ਦੇ ਨਾਮ ਨੂੰ ਅਰਾਧਨਾ ਕਰੀਏ ਤਾਂ ਆਪਣੇ ਪਰਮੇਸ਼ਰ ਨੂੰ ਪਾ ਜਾਵਾਂਗੇ। ਬਿਨਵੰਤ ਨਾਨਕ ਦਇਆ ਧਾਰ ਸਦਾ ਹਰ ਗੁਣ ਗਾਵਾ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰ ਰਹੇ ਕਿ ਹੇ ਮਹਾਰਾਜ, ਆਪਣੀ ਦਇਆ ਦ੍ਰਿਸ਼ਟੀ ਕਿਰਪਾ ਧਾਰਨਾ ਕਰੋ। ਹੇ ਹਰੀ, ਮੈਂ ਹਮੇਸ਼ਾ ਤੇਰੇ ਗੁਣਾਂ ਨੂੰ ਗਾਉਣਾ ਕਰਾਂ। ਗੁਰ ਮਿਲ ਸਾਗਰ ਤਰਿਆ, ਹਰ ਚਰਨ ਜਪਤ ਨਿਸਤਰਿਆ। ਹੇ ਭਾਈ, ਅਸੀਂ ਪੂਰੇ ਗੁਰਾਂ ਦੇ ਨਾਲ ਮਿਲਾਪ ਕਰਕੇ ਹੀ ਸੰਸਾਰ ਸਾਗਰ ਸਮੁੰਦਰ ਨੂੰ ਤਰਨਾ ਕੀਤਾ ਹੈ। ਅਸੀਂ ਪਰਮੇਸ਼ਰ ਦੇ ਚਰਨਾਂ ਕਮਲਾਂ ਨੂੰ ਕਹੀਏ ਜਪਤ ਜਪਦਿਆਂ ਹੀ ਵਾ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਰ ਕੇ ਗੁਰ ਉਪਦੇਸ਼ ਦੁਆਰਾ ਨਾਮ ਜਪ ਕੇ ਹੀ ਨਿਸਤਰਿਆ ਤਰਨਾ ਕੀਤਾ ਹੈ। ਹਰ ਚਰਨ ਧਿਆਏ ਸਭ ਫਲ ਪਾਏ ਮਿਟੇ ਆਵਣ ਜਾਣਾ। ਜਦ ਅਸੀਂ ਹਿਰਦੇ ਵਿੱਚ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਰ ਕੇ ਨਾਮ ਨੂੰ ਧਿਆ ਕਰ ਬਿਰਤੀ ਦੁਆਰਾ ਧਿਆਉਣਾ ਕੀਤਾ ਤਾਂ ਸਾਰੇ ਧਰਮ, ਅਰਥ, ਕਾਮ, ਮੋਖ ਆਦਿ ਸਾਰੇ ਫਲ ਪਾ ਲਏ। ਜਨਮ ਧਾਰ ਕੇ ਆਉਣਾ ਤੇ ਮਰ ਕੇ ਕਾਲ ਦੇ ਮੂੰਹ ਵਿੱਚ ਜਾਣਾ ਵੀ ਮਿਟ ਗਿਆ, ਨਿਵਰਤ ਹੋ ਗਿਆ। ਪਾਏ ਭਗਤ ਸੁਭਾਏ ਹਰ ਜਪ ਆਪਣੇ ਪ੍ਰਭ ਭਾਵਾ। ਜਦ ਭਾਏ ਪ੍ਰੇਮਾ ਭਗਤੀ ਕਰਕੇ ਸੁਭਾਵਕ ਹੀ ਪਰਮੇਸ਼ਰ ਦੇ ਨਾਮ ਦਾ ਜਾਪ ਕੀਤਾ ਤਾਂ ਅਸੀਂ ਆਪਣੇ ਪਰਮੇਸ਼ਰ ਨੂੰ ਪਾ ਗਏ। ਜਪ ਏਕ ਅਲਖ ਅਪਾਰ ਪੂਰਨ ਤਿਸ ਬਿਨਾ ਨਹੀਂ ਕੋਈ। ਜੋ ਜਪਣੇ ਜੋਗ ਵਾਹਿਗੁਰੂ ਅਦਵੈਤ ਰੂਪ ਅਲਖ ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ, ਅਪਾਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪੂਰਨ ਵਿਆਪਕ ਪੂਰਾ ਪਰਮੇਸ਼ਰ ਹੈ, ਉਸ ਪਰਮੇਸ਼ਰ ਤੋਂ ਬਗੈਰ ਅਵਰ ਅਸਥਾਨ ਵਿੱਚ ਹੋਰ ਕੋਈ ਨਹੀਂ। ਅਥਵਾ ਅਸੀਂ ਇੱਕ ਅਲਖ ਲਖਣ ਤੋਂ ਰਹਿਤ ਅਪਾਰ ਤੇ ਪੂਰਨ ਪਰਮੇਸ਼ਰ ਦੇ ਨਾਮ ਨੂੰ ਹੀ ਜਪਿਆ ਹੈ, ਕਿਉਂਕਿ ਉਸ ਤੋਂ ਬਗੈਰ ਹੋਰ ਕੋਈ ਵੀ ਪਰਲੋਕ ਵਿੱਚ ਰੱਖਿਆ ਵਾਲਾ ਨਹੀਂ, ਹੋਰ ਕੋਈ ਵੀ ਜਪਣੇ ਯੋਗ ਨਹੀਂ। ਬਿਨਵੰਤ ਨਾਨਕ ਗੁਰ ਭਰਮ ਖੋਇਆ, ਜਤ ਦੇਖਾ ਤਤ ਸੋਈ।
ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰ ਰਹੇ ਕਿ ਪੂਰੇ ਸਤਿਗੁਰਾਂ ਨੇ ਸਾਡਾ ਭਰਮ ਖੋਇਆ ਗਵਾ ਦਿੱਤਾ ਹੈ। ਹੁਣ ਅਸੀਂ ਜਦ ਜਿੱਥੇ ਵੀ ਦੇਖਦੇ ਆ, ਉੱਥੇ ਹੀ ਉਹ ਤਤਸਾਰ ਰੂਪ ਵਾ ਤਤ ਪਦ ਦਾ ਲਖ ਅਰਥ ਰੂਪ ਬ੍ਰਹਮ ਦਿਸਦਾ। ਪਤਿਤ ਪਾਵਨ ਹਰ ਨਾਮਾ, ਪੂਰਨ ਸੰਤ ਜਨਾ ਕੇ ਕਾਮਾ। ਹੇ ਭਾਈ, ਪਰਮੇਸ਼ਰ ਦਾ ਨਾਮ ਪਤਿਤ ਸ਼ੁਭ ਆਚਰਨਾਂ ਵੱਲੋਂ ਡਿੱਗੇ ਹੋਏ ਪੁਰਖਾਂ ਨੂੰ ਵਾ ਪਾਪੀਆਂ ਨੂੰ ਵੀ ਪਵਿੱਤਰ ਕਰਨ ਵਾਲਾ ਹੈ ਅਤੇ ਸੰਤ ਮਹਾਤਮਾ ਜਨਾਂ ਦੇ ਸਾਰੇ ਕੰਮਾਂ ਕਾਰਜਾਂ ਨੂੰ ਪੂਰੇ ਕਰਦਾ ਹੈ ਵਾ ਪੂਰਨ ਸੰਤ ਜਨਾਂ ਦੇ ਚਿੱਤ ਦੀਆਂ ਕਾਮਨਾਵਾਂ ਪੂਰੀਆਂ ਕਰਦਾ ਹੈ। ਗੁਰ ਸੰਤ ਪਾਇਆ ਪ੍ਰਭ ਧਿਆਇਆ, ਸਗਲ ਇੱਛਾ ਪੁੰਨੀਆ। ਜਦ ਅਸੀਂ ਗੁਰੂ ਸੰਤ ਨੂੰ ਵਾ ਸੰਤ ਸ਼ਾਂਤ ਆਤਮਾ ਵਾਲੇ ਗੁਰੂ ਨੂੰ ਪਾਉਣਾ ਕੀਤਾ, ਤਦ ਪਰਮੇਸ਼ਰ ਨੂੰ ਧਿਆਇਆ, ਆਰਾਧਨਾ ਕੀਤਾ, ਫਿਰ ਸਾਰੀਆਂ ਕਾਮਨਾਵਾਂ ਪੂਰੀਆਂ ਹੋ ਗਈਆਂ। ਹਉ ਤਾਪ ਬਿਨਸੇ ਸਦਾ ਸਰਸੇ, ਪ੍ਰਭ ਮਿਲੇ ਚਿਰੀ ਵਿਛੁੰਨਿਆ। ਹਉ ਹੰਗਤਾ ਰੂਪ ਤਾਪ ਵਾ ਆਦਿ ਵਿਆਧੀ ਉਪਾਧੀ ਦੇ ਤਾਪ ਨਾਸ਼ ਹੋ ਗਏ। ਹਮੇਸ਼ਾ ਸਰਸੇ ਆਨੰਦਿਤ ਵਾ ਸਹਿਤ ਪ੍ਰੇਮ ਰਸ ਦੇ ਹੋ ਗਏ ਅਤੇ ਚਿਰ ਚਿਰਾਂ ਦੇ ਵਿਛੁੰਨਿਆਂ ਵਿਛੜੇ ਹੋਏ ਪ੍ਰਭ ਪਰਮੇਸ਼ਰ ਦੇ ਨਾਲ ਮਿਲੇ ਅਭੇਦ ਹੋ ਗਏ ਹਾਂ। ਮਨ ਸਾਤ ਆਈ ਵੱਜੀ ਵਧਾਈ, ਮਨੋ ਕਦੇ ਨਾ ਵੀਸਰੈ। ਹੁਣ ਮਨ ਹਿਰਦੇ ਵਿੱਚ ਵਾਸ਼ਨਾ ਦੀ ਨਿਵਰਤੀ ਰੂਪ ਸ਼ਾਂਤੀ ਆ ਗਈ ਤੇ ਆਤਮਿਕ ਆਨੰਦ ਦੀ ਅਤਿਅੰਤ ਵਧਾਈ ਖੁਸ਼ੀ ਵੱਜ ਗਈ ਵਾ ਆਤਮਿਕ ਆਨੰਦ ਪ੍ਰਾਪਤ ਹੋ ਗਿਆ। ਹੁਣ ਮਨੋਂ ਹਿਰਦੇ ਵਿੱਚੋਂ ਕਿਸੇ ਵੇਲੇ ਵੀ ਵਾਹਿਗੁਰੂ ਵਿਸਰਦਾ ਨਹੀਂ, ਭੁੱਲਦਾ ਨਹੀਂ। ਬਿਨਵੰਤ ਨਾਨਕ ਸਤਿਗੁਰ ਦ੍ਰਿੜਾਇਆ, ਸਦਾ ਭਜ ਜਗਦੀਸਰੈ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰ ਰਹੇ ਆ ਕਿ ਸਾਨੂੰ ਸਤਿਗੁਰਾਂ ਨੇ ਉਪਦੇਸ਼ ਚੰਗੀ ਤਰ੍ਹਾਂ ਦ੍ਰਿੜ ਕਰਵਾਇਆ, ਪਰਪੱਕ ਕਰਵਾਇਆ ਹੈ ਕਿ ਹਮੇਸ਼ਾ ਹੀ ਜੋ ਜਗਤ ਦਾ ਈਸ਼ਵਰ ਉਹਦਾ ਭਜਨ ਕਰਦੇ ਰਿਹਾ ਕਰੋ। ਵਾ ਸਤਿਗੁਰਾਂ ਨੇ ਸੱਚਾ ਨਾਮ ਦ੍ਰਿੜਾਇਆ, ਇਸ ਵਾਸਤੇ ਸਦਾ ਹੀ ਪਰਮੇਸ਼ਰ ਦਾ ਭਜਨ ਕਰਦੇ ਹਾਂ। ਰਾਗ ਸੂਹੀ ਛੰਤ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗਣੀ ਦੇ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਹੋਰ ਕਿਰਪਾ ਕਰ ਰਹੇ ਆ। ਘਰ ਤੀਸਰੇ ਸੁਰਤਾਲ ਵਿੱਚ ਸ਼ੰਤ ਜਸ ਰੂਪ ਬਾਣੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਪਹਿਲਾਂ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪਾਇਆ ਜਾਂਦਾ ਹੈ। ਤੂੰ ਠਾਕੁਰੋ ਬੈਰਾਗਰੋ ਮੈਂ ਜੇਹੀ ਕਣ ਚੇਰੀ RAM।
ਹੇ ਮੇਰੇ ਪਰਮੇਸ਼ਰ, ਤੂੰ ਸਾਰਿਆਂ ਦਾ ਠਾਕੁਰੋ ਮਾਲਕ ਤੇ ਬੈਰਾਗਰੋ ਇੱਛਾ ਤੋਂ ਰਹਿਤ ਹੈ। ਵਾਹੇ ਠਾਕੁਰੋ ਮਾਲਕ ਪਰਮੇਸ਼ਰ, ਤੂੰ ਬੈਰਾਗਰੋ ਬੈਰ ਹੀਰਿਆਂ ਦੀ ਆਗਰੋ ਖਾਣ ਰੂਪ ਹੈ। ਵਾ ਹੀਰਿਆਂ ਦੀ ਖਾਣ ਦੀ ਨਿਆਈ ਅਨਬਿੱਧ ਹੈ। ਵਾ ਹੀਰਿਆਂ ਦੀ ਖਾਣ ਵਤ ਅਮੋਲਕ ਹੈ। ਵਾ ਬੈਰਾਗਰੋ 52 ਚੰਦਨ ਦੀ ਨਿਆਈ ਹੈ। ਵਾ ਬੈਰਾਗਰੋ ਵਿਰਾਗ ਰੂਪ ਹੈ, ਭਾਵ ਸਾਰਿਆਂ ਜੀਵਾਂ ਵਿੱਚ ਰਹਿੰਦਾ ਹੋਇਆ ਕਿਸੇ ਨਾਲ ਮੋਹ ਨਹੀਂ ਕਰਦਾ, ਇਸ ਲਈ ਵਿਰਾਗ ਸਰੂਪ ਹੈ। ਹੇ RAM ਪਰਮੇਸ਼ਰ, ਮੈਂ ਜਿਹੀ ਮੇਰੇ ਜੈਸੀਆਂ ਤੇਰੇ ਘਰ ਤੇ ਘਣ ਅਨੇਕਾਂ ਚੇਰੀਆਂ ਦਾਸੀਆਂ, ਭਾਵ ਤੁਹਾਡੇ ਅਨੇਕਾਂ ਹੀ ਮੇਰੇ ਜੈਸੇ ਭਗਤ ਆ। ਤੂੰ ਸਾਗਰੋ ਰਤਨਾਗਰੋ ਹਉ ਸਾਰ ਨ ਜਾਣਾ ਤੇਰੀ RAM। ਹੇ ਪਰਮੇਸ਼ਰ, ਤੂੰ ਸਾਗਰੋ ਸਮੁੰਦਰ ਰੂਪ ਤੇ ਰਤਨਾਗਰੋ ਰਤਨਾਂ ਦੀ ਆਗਰੋ ਖਾਣ ਹੈ। ਵਾ ਗੁਣਾਂ ਦਾ ਸਮੁੰਦਰ ਤੇ ਵਿਰਾਗ ਆਦਿ ਸਾਧਨਾ ਰੂਪ ਰਤਨਾਂ ਦੀ ਖਾਣ ਹੈ। ਵਾ ਤੂੰ ਰਤਨ ਆਗਰੋ ਪ੍ਰਧਾਨ ਭਾਵ ਸ੍ਰੇਸ਼ਟ ਗੁਣਾਂ ਰੂਪ ਰਤਨਾਂ ਦਾ ਸਾਗਰੋ ਸਮੁੰਦਰ ਹੈ। ਇਸ ਲਈ ਮੈਂ ਤੁਹਾਡੀ ਪ੍ਰਾਪਤੀ ਦੀ ਸਾਰ ਖਬਰ ਨਹੀਂ ਜਾਣ ਸਕਦੀ। ਸਾਰ ਨ ਜਾਣਾ ਤੂੰ ਵੱਡ ਦਾਣਾ ਕਰ ਮਿਹਰਮਤ ਸਾਈ। ਤੇਰੀ ਪ੍ਰਾਪਤੀ ਰੂਪ ਸਾਰ ਖਬਰ ਨੂੰ ਨਹੀਂ ਜਾਣ ਸਕਦੀ। ਤੂੰ ਬਹੁਤ ਵੱਡਾ ਦਾਨਾ ਭਾਵ ਸਿਆਣਾ ਚਤਰ ਹੈ। ਵਾ ਦਾਣਾ ਦਾਤਾਂ ਦੇ ਦੇਣ ਵਾਲਾ ਹੈ। ਇਸ ਲਈ ਹੇ ਸਾਈਂ ਮਾਲਕ, ਮੇਰੇ ਉੱਤੇ ਮਿਹਰਮਤ ਅਮਿਤ ਮਿਹਰ ਕਰ। ਕਿਰਪਾ ਕੀਜੈ ਸਾ ਮਤ ਦੀਜੈ ਆਠ ਪਹਿਰ ਤੁਧ ਧਿਆਈ। ਹੇ ਪਰਮੇਸ਼ਰ, ਐਸੀ ਕਿਰਪਾ ਦਇਆ ਦ੍ਰਿਸ਼ਟੀ ਕਰੋ ਅਤੇ ਉਹ ਸਾ ਮਤ ਅਕਲ ਦੇਣਾ ਕਰੋ ਜਿਸ ਕਰਕੇ ਮੈਂ ਅੱਠੇ ਪਹਿਰ ਤੁਹਾਨੂੰ ਧਿਆਵਾਂ। ਗਰਬ ਨ ਕੀਜੈ ਰੇਣ ਹੋ ਵੀਜੈ ਤਾ ਗਤ ਜੀਅਰੇ ਤੇਰੀ। ਹੇ ਪਰਮੇਸ਼ਰ, ਜੇ ਕੋਈ ਗੁਣਾ ਵਿੱਦਿਆ ਦਾ ਗਰਬ ਹੰਕਾਰ ਨਾ ਕਰੇ, ਸਾਰਿਆਂ ਦੀ ਚਰਨ ਧੂੜੀ ਹੋਣਾ ਕਰੇ, ਤਾਂ ਹੀ ਉਸ ਜੀਵ ਨੂੰ ਤੁਹਾਡੀ ਗਤ ਪ੍ਰਾਪਤੀ ਹੁੰਦੀ ਹੈ। ਸਭ ਊਪਰ ਨਾਨਕ ਕਾ ਠਾਕੁਰ ਮੈਂ ਜੇਹੀ ਘਣ ਚੇਰੀ RAM। ਹੇ ਪਰਮੇਸ਼ਰ, ਤੇਰਾ ਹੁਕਮ ਰੂਪ ਡੰਡਾ ਸਾਰਿਆਂ ਦੇ ਸਿਰ ਉੱਤੇ ਹੈ ਤੇ ਮੇਰੇ ਸਤਿਗੁਰੂ ਨਾਨਕ ਦਾ ਵਾ ਸਾਡੇ ਜਨਾਂ ਦਾ ਤੂੰ ਹੀ ਠਾਕੁਰ ਮਾਲਕ ਹੈ। ਮੈਂ ਭਾਵ ਮੇਰੇ ਜਿਹੀ ਜੈਸੀਆਂ ਤੁਹਾਡੀਆਂ ਘਣ ਬਹੁਤੀਆਂ ਚੇਰੀ ਦਾਸੀਆਂ। ਤੁਮ ਗੌਹਰ ਅਤ ਗਹਿਰ ਗੰਭੀਰਾ ਤੁਮ ਪਿਰ ਹਮ ਬਹੁਰੀਆ RAM। ਹੇ ਪਰਮੇਸ਼ਰ, ਤੁਸੀਂ ਗੌਹਰ ਮੋਤੀ ਦੀ ਨਿਆਈ ਉੱਜਲ ਸਰੂਪ ਹੋ ਵਾ ਅਨਬਿੱਧ ਮੋਤੀ ਦੀ ਨਿਆਈ ਬੇਕੀਮਤੇ ਹੋ ਵਾ ਗੌਹਰ ਸਮੁੰਦਰ ਦੇ ਪਾਣੀ ਦੀ ਹੇਠਲੀ ਤਹਿ ਦੀ ਤਰ੍ਹਾਂ ਹਿੱਲਣ ਤੋਂ ਰਹਿਤ ਹੋ ਵਾ ਸਮੁੰਦਰ ਦੀ ਨਿਆਈ ਅਚਲ ਹੋ ਅਤੇ ਅਤ ਕਹੀਏ ਬਹੁਤ ਗਹਿਰ ਡੂੰਘੇ ਤੇ ਗੰਭੀਰਾ ਨਿਰਹਲ ਹੋ। ਹੇ RAM ਪਰਮੇਸ਼ਰ, ਤੁਸੀਂ ਪਤੀ ਰੂਪ ਹੋ, ਅਸੀਂ ਜੀਵ ਤੁਹਾਡੀਆਂ ਬਹੁਰੀਆ ਇਸਤਰੀਆਂ ਵਹੁਟੀਆਂ ਹਾਂ। ਤੁਮ ਵੱਡੇ ਵੱਡੇ ਵੱਡ ਉੱਚੇ ਹਉ ਇਤਨੀ ਕ ਲਹੁਰੀਆ RAM।
ਹੇ ਪਰਮੇਸ਼ਰ, ਤੁਸੀਂ ਵੱਡੇ ਬ੍ਰਹਮਾ ਤੋਂ ਵੱਡੇ ਵਿਸ਼ਨੂੰ ਆਦਿਕਾਂ ਤੋਂ ਵੀ ਵੱਡੇ ਬੜੇ ਉੱਚੇ ਹੋ। ਜੀਵਾਂ ਤੋਂ ਵੱਡੇ ਰਾਜੇ, ਰਾਜਿਆਂ ਤੋਂ ਵੱਡੇ ਦੇਵਤੇ, ਦੇਵਤਿਆਂ ਤੋਂ ਵੱਡੇ ਬ੍ਰਹਮਾ ਵਿਸ਼ਨੂੰ ਆਦਿਕ ਤੋਂ ਵੀ ਉੱਚੇ ਸ੍ਰੇਸ਼ਟ ਹੋ। ਹੇ ਰਾਮ ਪਰਮੇਸ਼ਰ, ਮੈਂ ਤਾਂ ਇਤਨੀ ਕੁ ਛੋਟੀ ਤੋਂ ਵੀ ਛੋਟੀ ਲਹੁਰੀਆ ਛੋਟੀ ਹਾਂ, ਤੇਰੇ ਦਾਸਾਂ ਦੀ ਵੀ ਇੱਕ ਛੋਟੀ ਜਿਹੀ ਦਾਸੀ ਆ। ਹਉ ਕਿਛ ਨਾਹੀ ਏਕੋ ਤੂੰ ਹੈ, ਆਪੇ ਆਪ ਸੁਜਾਨਾ। ਹੇ ਪਰਮੇਸ਼ਰ, ਮੈਂ ਤਾਂ ਕੁਝ ਵੀ ਨਹੀਂ ਹਾਂ, ਇੱਕ ਤੂੰ ਹੀ ਤੂੰ ਹੈ, ਤੂੰ ਆਪ ਹੀ ਸੁਜਾਨਾ ਸ੍ਰੇਸ਼ਟ ਚਤਰ ਹੈ ਵਾ ਆਪਣੇ ਆਪ ਸਰੂਪ ਹੋਣ ਕਰਕੇ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਸੁਜਾਨਾ ਅੰਤਰਜਾਮੀ ਹੈ। ਵਾਹੇ ਸੁਜਾਨਾ ਚਤਰ ਪਰਮੇਸ਼ਰ, ਇੱਕ ਤੂੰ ਆਪ ਹੀ ਪਿੱਛੇ ਵਿਆਪਕ ਸੀ, ਹੁਣ ਵਿਆਪਕ ਹੈ, ਅੱਗੇ ਨੂੰ ਵੀ ਵਿਆਪਕ ਹੋਵੇਂਗਾ। ਅੰਮ੍ਰਿਤ ਦਿਸ਼ਟ ਨਿਮਖ ਪ੍ਰਭ ਜੀਵਾ, ਸਰਬ ਰੰਗ ਰਸ ਮਾਨਾ। ਹੇ ਪ੍ਰਭ ਪਰਮੇਸ਼ਰ, ਜੇਕਰ ਅੰਮ੍ਰਿਤ ਭਰੀ ਕਿਰਪਾ ਦ੍ਰਿਸ਼ਟੀ ਨਾਲ ਛਿਨ ਮਾਤਰ ਵੀ ਮੇਰੇ ਵੱਲ ਦੇਖਣਾ ਕਰੋ ਤਾਂ ਮੈਂ ਆਤਮਿਕ ਜੀਵਨ ਵੱਲ ਜਿਉਂਦਾ ਹੋ ਜਾਂਦਾ ਅਤੇ ਸਾਰੇ ਆਨੰਦਾਂ ਦਾ ਆਸਰਾ ਰੂਪ ਆਤਮਾਨੰਦ ਦਾ ਰਸ ਮਾਨਣਾ ਕਰਦਾ ਹਾਂ। ਚਰਣਹਿ ਸਰਨੀ ਦਾਸਹਿ ਦਾਸੀ, ਮਨ ਮੌਲੈ ਤਨ ਹਰੀਆ। ਹੇ ਪਰਮੇਸ਼ਰ, ਜਿਹੜੇ ਤੁਹਾਡੇ ਚਰਨਾਂ ਦੀ ਸਰਨੀ ਓਟ ਗ੍ਰਹਿਣ ਕਰਨ ਵਾਲੇ ਮਹਾਤਮਾ ਜਨ ਹਨ, ਮੈਂ ਉਹਨਾਂ ਦਾਸਾਂ ਦੀ ਵੀ ਮਨ ਬਾਣੀ ਸਰੀਰ ਕਰਕੇ ਟਹਿਲਣ ਹਾਂ। ਇਸ ਲਈ ਉਹਨਾਂ ਦੇ ਦਰਸ਼ਨ ਕਰਕੇ ਮੇਰਾ ਮਨ ਹਿਰਦਾ ਮੌਲੇ ਪ੍ਰਫੁੱਲਤ ਹੋ ਜਾਂਦਾ ਹੈ, ਤਨ ਸਰੀਰ ਵੀ ਸ਼ੁਭ ਗੁਣਾਂ ਨਾਲ ਸਰਸਬਜ ਭਾਵ ਹਰਾ ਭਰਾ ਹੋ ਜਾਂਦਾ। ਨਾਨਕ ਠਾਕੁਰ ਸਰਬ ਸਮਾਣਾ, ਆਪਨ ਭਾਵਨ ਕਰੀਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਠਾਕੁਰ ਮਾਲਕ ਪਰਮੇਸ਼ਰ, ਤੂੰ ਸਾਰਿਆਂ ਵਿੱਚ ਸਮਾਇਆ ਹੋਇਆ ਅਤੇ ਆਪਣਾ ਮਨ ਭਾਉਂਦਾ ਕਾਰਜ ਕਰਦਾ ਵਾ ਜਿਸ ਨੂੰ ਆਪਣੀ ਪ੍ਰਾਪਤੀ ਦੀ ਭਾਵਨਾ ਸ਼ਰਧਾ ਲਾ ਦਿੰਦਾ ਹੈ, ਉਹ ਹੀ ਤੇਰੀ ਪ੍ਰਾਪਤੀ ਕਰ ਸਕਦਾ ਹੈ। ਵਾ ਆਪ ਜੀ ਦੀ ਭਾਵਨਾ ਮਲਾਹ ਦੀ ਨਿਆਈ ਹੈ, ਜਿਨ੍ਹਾਂ ਨੂੰ ਖਿੱਚ ਹੈ ਉਹ ਆਪ ਤਰਦੇ ਹਨ, ਹੋਰਨਾਂ ਨੂੰ ਵੀ ਤਾਰਦੇ ਆ। ਤੁਝ ਊਪਰ ਮੇਰਾ ਹੈ ਮਾਣਾ, ਤੂੰ ਹੈ ਮੇਰਾ ਤਾਣਾ RAM। ਹੇ ਰਾਮ ਪਰਮੇਸ਼ਰ, ਤੇਰੇ ਉੱਤੇ ਮੇਰਾ ਮਨ ਕਰਕੇ ਬਹੁਤ ਮਾਣ ਹੈ, ਤੂੰ ਹੀ ਮੇਰਾ ਤਨ ਕਰਕੇ ਤਾਣਾ ਬਲ ਸਹਾਰਾ ਹੈ, ਅਥਵਾ ਮੇਰੇ ਅੰਦਰ ਤੇਰੇ ਗਿਆਨ ਦਾ ਮੰਨਣ ਕਰਨ ਰੂਪ ਮਾਣ ਹੈ ਤੇ ਤੂੰ ਹੀ ਮੇਰੇ ਮਨ ਵਿੱਚ ਵਿਵੇਕ ਦਾ ਤਾਣ ਬਲ ਹੈ। ਸੁਰਤ ਮਤ ਚਤੁਰਾਈ ਤੇਰੀ ਤੂੰ ਜਾਣਾ ਹੈ, ਸੁਰਤ ਮਤ ਚਤੁਰਾਈ ਤੇਰੀ ਤੂੰ ਜਾਣਾ ਜਾਣਾ RAM।
ਤੂੰ ਜਾਣਾਏ ਜਾਣਾ RAM। ਪਰਮਾਰਥ ਦੀ ਸੁਰਤ ਗਿਆਤ ਸੰਸਾਰਕ ਵਿਵਹਾਰਾਂ ਵਾਲੀ ਮਤ ਬੁੱਧੀ ਤੇ ਸ਼ਾਸਤਰਾਂ ਦੀ ਚਤੁਰਾਈ ਸਿਆਣਪ ਤੇਰੀ ਹੀ ਦਿੱਤੀ ਹੈ। ਵਾ ਸੁਰਤ ਸੁਰਤੀਆਂ ਦੇ ਮਤ ਵਾਲੀ ਤੇ ਵਾਕਾਂ ਦੀ ਚਤੁਰਾਈ ਤੇਰੀ ਦਿੱਤੀ ਹੋਈ ਹੈ। ਵਾ ਸੋ ਰਤ ਸੋ ਸ੍ਰੇਸ਼ਟ ਰਤ ਪ੍ਰੀਤੀ ਵਾਲੀ ਆਤਮ ਵਿਸ਼ੈਣੀ ਮਤ ਬੁੱਧ ਤੇ ਤੇਰੀ ਪ੍ਰਾਪਤੀ ਦੇ ਗੁਣਾਂ ਨੂੰ ਗਾਉਣ ਵਾਲੀ ਹੈ। ਹੇ ਪਰਮੇਸ਼ਰ ਜੀ, ਜੇਕਰ ਤੂੰ ਗੁਰਾਂ ਦੁਆਰਾ ਜਾਣਾਏ ਜਾਣਾ ਦੇਵੇ ਤਾਂ ਹੀ ਕੋਈ ਤੇਰੇ ਸਰੂਪ ਨੂੰ ਜਾਣ ਸਕਦਾ ਹੈ। ਸੋਈ ਜਾਣੈ ਸੋਈ ਪਛਾਣੈ ਜਾ ਕੋ ਨਦਰ ਸਿਰੰਦੇ। ਹੇ ਸਰੰਦੇ ਸਿਰਜਣਹਾਰ ਪਰਮੇਸ਼ਰ ਵਾਹਿਗੁਰੂ, ਜਿਸ ਦੇ ਉੱਤੇ ਤੇਰੀ ਕਿਰਪਾ ਨਜ਼ਰ ਦ੍ਰਿਸ਼ਟੀ ਹੁੰਦੀ, ਉਹੀ ਤੇਰੇ ਨਾਮ ਨੂੰ ਜਾਣਦਾ, ਉਹੀ ਸਵੈ ਸਰੂਪ ਨੂੰ ਪਛਾਣਦਾ ਵਾ ਉਹੀ ਤੇਰੇ ਨਿਰਗੁਣ ਸਰੂਪ ਨੂੰ ਜਾਣਦਾ ਹੈ, ਉਹੀ ਤੇਰੇ ਸਰਗੁਣ ਸਰੂਪ ਨੂੰ ਪਛਾਣਦਾ ਹੈ, ਉਹੀ ਤੇਰੇ ਤਤ ਤੁੰਗ ਪਦ ਦੇ ਲੱਖ ਅਰਥ ਨੂੰ ਜਾਣਦਾ, ਉਹੀ ਤਤ ਤੁੰਗ ਪਦ ਦੇ ਲੱਖ ਅਰਥ ਨੂੰ ਪਛਾਣਦਾ। ਮਨਮੁਖ ਭੂਲੀ ਬਹੁਤੀ ਰਾਹੀ ਫਾਥੀ ਮਾਇਆ ਫੰਦੇ। ਮਨਮੁਖ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਰੂਪ ਇਸਤਰੀ ਵਾ ਮਨਮੁਖਾਂ ਦੀ ਸ੍ਰਿਸ਼ਟੀ ਅਗਿਆਨ ਕਰਕੇ ਅਨੇਕਾਂ ਹੀ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਨ ਵਿੱਚ ਮਨ ਮਤ ਦੇ ਰਸਤਿਆਂ ਵਿੱਚ ਭੁੱਲੀ ਹੋਈ ਤੇ ਮਾਇਆ ਦੇ ਫੰਦੇ ਫਾਹਿਆਂ ਵਿੱਚ ਫਸੀ ਹੋਈ ਹੈ। ਠਾਕੁਰ ਭਾਣੀ ਸਾ ਗੁਣਵੰਤੀ ਤਿਨਹੀ ਸਭ ਰੰਗ ਮਾਣਾ। ਹੇ ਠਾਕੁਰ ਸੁਆਮੀ ਪਰਮੇਸ਼ਰ, ਜਿਹੜੀ ਤੈਨੂੰ ਭਾ ਗਈ ਹੈ ਉਹ ਜੀਵ ਰੂਪ ਇਸਤਰੀ ਸ੍ਰਿਸ਼ਟੀ ਭਾਵ ਗਿਆਨ ਆਦਿ ਗੁਣਾਂ ਵਾਲੀ ਹੈ। ਉਸ ਨੇ ਸਾਰਿਆਂ ਦੇ ਅੰਦਰ ਤੇਰੇ ਵਿਆਪਕ ਸਰੂਪ ਦੇ ਆਨੰਦ ਨੂੰ ਮਾਨਣਾ ਕੀਤਾ ਹੈ। ਨਾਨਕ ਕੀ ਧਰ ਤੂੰ ਹੈ ਠਾਕੁਰ, ਤੂੰ ਠਾਕੁਰ ਕਾ ਮਾਣਾ। ਸਤਿਗੁਰੂ ਸਾਹਿਬ ਜੀ ਕਥਨ ਕਰ ਰਹੇ, ਹੇ ਠਾਕੁਰ ਪਰਮੇਸ਼ਰ, ਤੂੰ ਹੀ ਸਾਡੇ ਜਨਾਂ ਦੇ ਹਿਰਦੇ ਦੀ ਟੇਕ ਹੈ ਅਤੇ ਸਤਿਗੁਰੂ ਜੀ ਕਥਨ ਕਰਦੇ, ਤੂੰ ਹੀ ਸਾਡੇ ਜਨਾਂ ਵਾ ਮੇਰੇ ਨਾਨਕ ਦਾ ਤਨ ਕਰਕੇ ਮਾਣ ਹੈ। ਵਾ ਮੈਂ ਦਾਸ ਨਾਨਕ ਨੇ ਤੇਰੀ ਕਿਰਪਾ ਕਰਕੇ ਹੀ ਗਿਆਨ ਦਾ ਆਨੰਦ ਮਾਣਨਾ ਕੀਤਾ ਹੈ। ਵਾ ਤੂੰ ਹੀ ਇਸ ਲੋਕ ਵਿੱਚ ਧਰ ਆਸਰਾ ਹੈ ਤੇ ਪਰਲੋਕ ਵਿੱਚ ਮਾਣਾ ਸਤਿਕਾਰ ਦੇਣ ਵਾਲਾ ਹੈ। ਹਉ ਵਾਰੀ ਵੰਜਾ ਘੋਲੀ ਵੰਜਾ ਤੂੰ ਪਰਬਤ ਮੇਰਾ ਓਲਾ ਰਾਮ। ਮੈਂ ਮਨ ਬਾਣੀ ਸਰੀਰ ਕਰਕੇ ਵਾਰਨੇ ਜਾਵਾਂ, ਤਨ ਕਰਕੇ ਵੀ ਘੋਲੀ ਕੁਰਬਾਨ ਜਾਵਾਂ, ਕਿਉਂਕਿ ਹੇ ਰਾਮ ਪਰਮੇਸ਼ਰ ਤੂੰ ਮੇਰਾ ਸਮੇਰ ਪਰਬਤ ਵਾਂਗ ਓਲਾ ਭਾਵ ਆਸਰਾ ਰੂਪ ਹੈ, ਵਾ ਓਲਾ ਪਰਦਾ ਰੱਖਣ ਵਾਲਾ ਹੈ, ਵਾ ਤੂੰ ਸਮੇਰ ਪਰਬਤ ਦੀ ਨਿਆਈ ਮੇਰਾ ਓਲਾ ਸੁੰਦਰ ਸਰੂਪ ਹੈ। ਹਉ ਬਲ ਜਾਈ ਲੱਖ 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 ਬਰੀਆ।
ਜਿਨ ਭਰਮ ਪਰਦਾ ਖੋਲਾ ਰਾਮ। ਹੇ ਰਾਮ ਪਰਮੇਸ਼ਰ, ਮੈਂ ਲੱਖਾਂ ਵਾਰੀ ਮਨ ਕਰਕੇ, ਲੱਖਾਂ ਵਾਰੀ ਤਨ ਕਰਕੇ, ਲੱਖਾਂ ਵਾਰੀ ਸਰੀਰ ਕਰਕੇ ਤੁਹਾਡੇ ਵਾ ਉਹਨਾਂ ਗੁਰਾਂ ਉੱਪਰੋਂ ਬਲਿਹਾਰ ਜਾਂਦੀ ਹਾਂ ਜਿਨ੍ਹਾਂ ਗੁਰਾਂ ਨੇ ਭਰਮ ਕਰਕੇ ਜੀਵ ਇਸ ਦੀ ਅਭੇਦਤਾ ਦਾ ਪਿਆ ਹੋਇਆ ਪਰਦਾ ਖੋਲ੍ਹ ਦਿੱਤਾ ਹੈ। ਮਿਟੇ ਅੰਧਾਰੇ ਤਜੇ ਬਿਕਾਰੇ ਠਾਕੁਰ ਸਿਉ ਮਨ ਮਾਨਾ। ਹੇ ਠਾਕੁਰ ਮਾਲਕ ਪਰਮੇਸ਼ਰ, ਜਦ ਤੇਰੇ ਨਾਲ ਮੇਰਾ ਮਨ ਚਿੱਤ ਮੰਨ ਗਿਆ ਤਦ ਕਾਮ ਆਦਿਕ ਵਿਕਾਰ ਵੀ ਤਜੇ ਤਿਆਗ ਦਿੱਤੇ ਤੇ ਅਗਿਆਨ ਰੂਪੀ ਹਨੇਰਾ ਵੀ ਮਿਟ ਨਿਵਰਤ ਹੋ ਗਿਆ। ਅਥਵਾ ਹੇ ਪਰਮੇਸ਼ਰ, ਜਦ ਕਾਮ ਆਦਿ ਵਿਕਾਰ ਤਿਆਗ ਦਿੱਤੇ ਤਦ ਅਗਿਆਨ ਰੂਪੀ ਹਨੇਰਾ ਵੀ ਮਿਟ ਗਿਆ ਤੇ ਤੇਰੇ ਨਾਲ ਮਨ ਵੀ ਮੰਨ ਗਿਆ। ਪ੍ਰਭ ਜੀ ਪਾਣੀ ਭਈ ਨਿਕਾਣੀ ਸਫਲ ਜਨਮ ਪਰਵਾਨਾ। ਹੇ ਪ੍ਰਭ ਪਰਮੇਸ਼ਰ ਜੀ, ਜਦ ਮੈਂ ਆਪ ਜੀ ਨੂੰ ਪਾ ਗਈ ਤਾਂ ਜਮਾ ਕਾਮ ਆਦਿ ਦੀ ਨਿਕਾਣੀ ਕਾਨ ਕਨੌੜ ਤੋਂ ਰਹਿਤ ਹੋ ਗਈ ਵਾ ਦੁਨੀਆ ਵੱਲੋਂ ਨਿਕਾਣੀ ਬੇਮੁਥਾਜ ਹੋ ਗਈ ਤੇ ਮੇਰਾ ਪਰਵਾਨਾ ਪ੍ਰਮਾਣੀਕ ਮਨੁੱਖਾ ਜਨਮ ਸਫਲਾ ਹੋ ਗਿਆ। ਭਈ ਅਮੋਲੀ ਭਾਰਾ ਤੋਲੀ ਮੁਕਤ ਜੁਗਤ ਦਰ ਖੋਲਾ। ਹੇ ਪਰਮੇਸ਼ਰ, ਉਦੋਂ ਮੈਂ ਵੈਰਾਗ ਆਦਿ ਸਾ ਭਾਰੇ ਤੋਲੀ ਤੋਲ ਵਾਲੀ ਤੇ ਅਮੋਲੀ ਅਮੋਲਕ ਹੋ ਗਈ ਜਦ ਤੂੰ ਗੁਰਾਂ ਦੁਆਰਾ ਮੁਕਤੀ ਦੀ ਜੁਗਤ ਵਿਧੀ ਜੁਗਤੀ ਦਾ ਗਿਆਨ ਰੂਪੀ ਦਰ ਦਰਵਾਜ਼ਾ ਖੋਲ੍ਹ ਦਿੱਤਾ। ਅਥਵਾ ਜਿਸਨੇ ਭਾਰੇ ਭਾਵ ਅਧਿਸ਼ਠਾਨ ਸਰੂਪ ਪਰਮੇਸ਼ਰ ਦੇ ਸਰੂਪ ਦੀ ਤੋਲੀ ਕਹੀਏ ਵਿਚਾਰ ਕੀਤੀ, ਉਹ ਜੀਵ ਰੂਪ ਇਸਤਰੀ ਅਮੋਲਕ ਜੀਵਨ ਵਾਲੀ ਹੋ ਗਈ ਹੈ ਅਤੇ ਉਸ ਵਾਸਤੇ ਪਰਮੇਸ਼ਰ ਨੇ ਗੁਰਾਂ ਦੁਆਰਾ ਮੁਕਤੀ ਦੀ ਜੁਗਤੀ ਦਾ ਗਿਆਨ ਰੂਪੀ ਦਰਵਾਜ਼ਾ ਖੋਲ੍ਹ ਦਿੱਤਾ ਹੈ। ਕਹੋ ਨਾਨਕ ਹਉ ਨਿਰਭਉ ਹੋਈ ਸੋ ਪ੍ਰਭ ਮੇਰਾ ਓਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਹਉ ਕਹੀਏ ਮੈਂ ਨਿਰਭਉ ਭੈ ਤੋਂ ਰਹਿਤ ਹੋ ਗਈ ਹਾਂ, ਕਿਉਂਕਿ ਉਹ ਪ੍ਰਭ ਪਰਮੇਸ਼ਰ ਮੇਰਾ ਲੋਕ ਪਰਲੋਕ ਵਿੱਚ ਓਲਾ ਆਸਰਾ ਰੂਪ ਹੋ ਗਿਆ ਹੈ ਵਾ ਓਲਾ ਪਰਦਾ ਰੱਖਣ ਵਾਲਾ ਹੋ ਗਿਆ ਹੈ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, waheguru ਜੀ ਕੀ ਫਤਿਹ।